ਕੁਝ ਮਹੀਨੇ ਪਹਿਲਾਂ ਇੱਕ ਕੁੜੀ ਨੂੰ ਉਸਦੇ ਪਿਤਾ ਨੇ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ ਸੀ ਤੇ ਪਿਤਾ ਵੱਲੋਂ ਇੱਕ ਵੀਡੀਓ ਵੀ ਬਣਾਈ ਗਈ ਸੀ। ਉਸ ਮਾਮਲੇ 'ਚ ਕੁੜੀ ਸਾਹਮਣੇ ਆਈ ਹੈ ਤੇ ਉਸਨੇ ਦੱਸਿਆ ਹੈ ਕਿ ਉਸਦੀ ਜਾਨ ਬਚ ਗਈ ਹੈ ਤੇ ਕਿਸ ਤਰ੍ਹਾਂ ਉਸਦੀ ਜਾਨ ਬਚੀ, ਉਸਨੇ ਪੁਲਿਸ ਸਾਹਮਣੇ ਪੇਸ਼ ਹੋ ਕੇ ਪੂਰਾ ਬਿਆਨ ਦਿੱਤਾ ਹੈ। 3 ਮਹੀਨੇ ਪਹਿਲਾਂ ਪਿਤਾ ਨੇ ਨਹਿਰ ਵਿੱਚ ਧੱਕਾ ਦੇ ਦਿੱਤਾ ਸੀ ਤੇ ਪਿਤਾ ਇਰਾਦਾ ਕਤਲ ਦੇ ਕੇਸ ਵਿੱਚ ਜੇਲ੍ਹ 'ਚ ਹੈ। ਪਿਤਾ ਨੂੰ ਜੇਲ੍ਹ ਤੋਂ ਰਿਹਾ ਕਰਵਾਉਣਾ ਚਾਹੁੰਦੀ ਹੈ, ਜਿਸ ਤੋਂ ਬਾਅਦ ਕੁੜੀ ਪੁਲਿਸ ਦੇ ਸਾਹਮਣੇ ਪੇਸ਼ ਹੋਈ ਹੈ। ਪੁਲਿਸ ਨੇ ਕੁੜੀ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਹੈ। ਕੁੜੀ ਦਾ ਇੱਥੋਂ ਤੱਕ ਕਹਿਣਾ ਹੈ ਕਿ ਉਸਦੀ ਮਾਂ ਦੇ ਨਜਾਇਜ਼ ਸਬੰਧ ਸਨ ਤੇ ਇਸੇ ਕਰਕੇ ਉਸ ਨੇ ਉਸਦੇ ਪਿਤਾ ਨੂੰ ਉਸਦੇ ਖਿਲਾਫ ਭੜਕਾਇਆ ਸੀ।
ਉਹ ਇਸ ਤਰ੍ਹਾਂ ਜੀ, ਅੱਜ ਉਹ ਪੇਸ਼ ਹੋਈ ਹੈ ਵੀ ਮੈਂ ਜਿਉਂਦੀ ਹਾਂ ਤੇ ਉਸ ਦੌਰਾਨ ਅਸੀਂ ਇਹਦਾ ਸਭ ਤੋਂ ਪਹਿਲਾਂ ਤਾਂ ਮੈਡੀਕਲ ਕਰਾਇਆ ਵਾ। ਉਸ ਤੋਂ ਬਾਅਦ ਇਹਨੂੰ ਮਾਨਯੋਗ ਅਦਾਲਤ ਵਿੱਚ ਅਸੀਂ ਇਹਨੂੰ ਪੇਸ਼ ਕੀਤਾ ਵਾ। ਉੱਥੇ ਇਹਨੇ 164 ਦੇ ਬਿਆਨ ਦੇਣੇ, ਉਹਦੇ ਵਿੱਚ ਹੀ ਜੋ ਇਹਨੇ ਆਪਦੇ ਨਾਲ ਜੋ ਕੋਈ ਹੋਇਆ ਇਹਦੇ ਨਾਲ ਦੱਸੇਗੀ।
ਕੁਝ ਉਹਨੇ ਦੱਸਿਆ ਕਿੱਥੇ ਰਹੀ ਹੈ ਜੋ ਇੰਨਾ ਟਾਈਮ?
ਇਹ ਕਹਿ ਰਹੀ ਜਦੋਂ ਮੈਨੂੰ ਧੱਕਾ ਮਾਰਿਆ ਵਾ, ਉਸ ਤੋਂ ਬਾਅਦ ਮੇਰਾ ਕਿਤੇ ਸਰੀਏ ਨੂੰ ਹੱਥ ਪੈ ਗਿਆ ਉੱਥੇ ਤੇ ਉਸ ਨੂੰ ਹੱਥ ਪਾ ਕੇ ਮੈਂ ਬਾਹਰ ਨਿਕਲ ਆਈ ਹਾਂ ਜੀ।
ਉਸ ਤੋਂ ਬਾਅਦ ਕਿੱਥੇ ਰਹੀ ਆ ਇੰਨਾ ਟਾਈਮ?
ਇਹ ਹਲੇ ਕੋਈ ਦੱਸ ਨਹੀਂ ਰਹੀ ਜੀ। ਇਹ ਕਹਿੰਦੀ ਵੀ ਮੈਂ ਹਾਲੇ ਠੀਕ ਨਹੀਂ, ਮੈਂ ਬਾਅਦ ਚ ਤੁਹਾਨੂੰ ਡਿਟੇਲ ਦੱਸੂੰਗੀ। ਤੇ ਵੈਸੇ ਵੀ ਜੋ ਉਹਨੇ 164 ਦੇ ਬਿਆਨਾਂ 'ਚ ਦੱਸਤਾ, ਉਹੀ ਹੋਏਗਾ।
ਪ੍ਰੀਤ ਕੌਰ ਅੱਜ ਖੁਦ ਪੇਸ਼ ਹੋਈ ਹੈ?
ਹਾਂਜੀ, ਖੁਦ ਪੇਸ਼।
ਕਿੱਥੇ ਪੇਸ਼ ਹੋਈ ਹੈ, ਕਿਹਨਾਂ ਕੋਲ ਪੇਸ਼ ਹੋਈ ਹੈ?
ਸੀਨੀਅਰ ਅਫਸਰਾਂ ਕੋਲ ਹੀ ਹੋਈ ਪੇਸ਼, ਨਾਲ ਉਹਦੀ ਭੂਆ ਵੀ ਨਾਲ ਹੀ ਹੈ ਜੀ। ਹਾਂਜੀ।
ਨਹੀਂ, ਜਿਹੜੇ ਤੁਸੀਂ ਮੈਡੀਕਲ ਕਰਾਇਆ, ਮੈਡੀਕਲ ਚ ਆਇਆ ਕੁਛ ਇਹਦਾ?
ਨਹੀਂ ਜੀ, ਹਾਲੇ ਤਾਂ ਰਿਪੋਰਟ ਆਉਣੀ ਹੈ ਮੈਡੀਕਲ ਦੀ। ਅਸੀਂ ਇੱਕ ਵਾਰੀ ਮੈਡੀਕਲ ਐਗਜ਼ਾਮਨ ਕਰਾ ਲਿਆ, ਉਸ ਤੋਂ ਬਾਅਦ ਰਿਪੋਰਟ ਆਉਣੀ ਹੈ ਜੀ ਇਹਦੀ।
ਪੁਲਿਸ ਕੋਲ ਇਹਨੇ ਆਪਣੇ ਬਿਆਨ ਕਲਮਬੰਦ ਕਰਾਏ ਹੋਣ?
ਹੁਣ ਹਾਲੇ ਨਹੀਂ ਜੀ ਕੋਈ ਕਰਾਈ, ਉਹ ਤਾਂ ਪਹਿਲਾਂ ਮਾਨਯੋਗ ਅਦਾਲਤ ਵਿੱਚ ਕਰਾਏਗੀ ਜੀ।
ਕੁਝ ਮਹੀਨੇ ਪਹਿਲਾਂ ਇੱਕ ਕੁੜੀ ਨੂੰ ਉਸਦੇ ਪਿਤਾ ਨੇ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ ਸੀ ਤੇ ਪਿਤਾ ਵੱਲੋਂ ਇੱਕ ਵੀਡੀਓ ਵੀ ਬਣਾਈ ਗਈ ਸੀ। ਉਸ ਮਾਮਲੇ 'ਚ ਕੁੜੀ ਸਾਹਮਣੇ ਆਈ ਹੈ ਤੇ ਉਸਨੇ ਦੱਸਿਆ ਹੈ ਕਿ ਉਸਦੀ ਜਾਨ ਬਚ ਗਈ ਹੈ ਤੇ ਕਿਸ ਤਰ੍ਹਾਂ ਉਸਦੀ ਜਾਨ ਬਚੀ, ਉਸਨੇ ਪੁਲਿਸ ਸਾਹਮਣੇ ਪੇਸ਼ ਹੋ ਕੇ ਪੂਰਾ ਬਿਆਨ ਦਿੱਤਾ ਹੈ। 3 ਮਹੀਨੇ ਪਹਿਲਾਂ ਪਿਤਾ ਨੇ ਨਹਿਰ ਵਿੱਚ ਧੱਕਾ ਦੇ ਦਿੱਤਾ ਸੀ ਤੇ ਪਿਤਾ ਇਰਾਦਾ ਕਤਲ ਦੇ ਕੇਸ ਵਿੱਚ ਜੇਲ੍ਹ 'ਚ ਹੈ। ਪਿਤਾ ਨੂੰ ਜੇਲ੍ਹ ਤੋਂ ਰਿਹਾ ਕਰਵਾਉਣਾ ਚਾਹੁੰਦੀ ਹੈ, ਜਿਸ ਤੋਂ ਬਾਅਦ ਕੁੜੀ ਪੁਲਿਸ ਦੇ ਸਾਹਮਣੇ ਪੇਸ਼ ਹੋਈ ਹੈ। ਪੁਲਿਸ ਨੇ ਕੁੜੀ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਹੈ। ਕੁੜੀ ਦਾ ਇੱਥੋਂ ਤੱਕ ਕਹਿਣਾ ਹੈ ਕਿ ਉਸਦੀ ਮਾਂ ਦੇ ਨਜਾਇਜ਼ ਸਬੰਧ ਸਨ ਤੇ ਇਸੇ ਕਰਕੇ ਉਸ ਨੇ ਉਸਦੇ ਪਿਤਾ ਨੂੰ ਉਸਦੇ ਖਿਲਾਫ ਭੜਕਾਇਆ ਸੀ।
ਉਹ ਇਸ ਤਰ੍ਹਾਂ ਜੀ, ਅੱਜ ਉਹ ਪੇਸ਼ ਹੋਈ ਹੈ ਵੀ ਮੈਂ ਜਿਉਂਦੀ ਹਾਂ ਤੇ ਉਸ ਦੌਰਾਨ ਅਸੀਂ ਇਹਦਾ ਸਭ ਤੋਂ ਪਹਿਲਾਂ ਤਾਂ ਮੈਡੀਕਲ ਕਰਾਇਆ ਵਾ। ਉਸ ਤੋਂ ਬਾਅਦ ਇਹਨੂੰ ਮਾਨਯੋਗ ਅਦਾਲਤ ਵਿੱਚ ਅਸੀਂ ਇਹਨੂੰ ਪੇਸ਼ ਕੀਤਾ ਵਾ। ਉੱਥੇ ਇਹਨੇ 164 ਦੇ ਬਿਆਨ ਦੇਣੇ, ਉਹਦੇ ਵਿੱਚ ਹੀ ਜੋ ਇਹਨੇ ਆਪਦੇ ਨਾਲ ਜੋ ਕੋਈ ਹੋਇਆ ਇਹਦੇ ਨਾਲ ਦੱਸੇਗੀ।
ਕੁਝ ਉਹਨੇ ਦੱਸਿਆ ਕਿੱਥੇ ਰਹੀ ਹੈ ਜੋ ਇੰਨਾ ਟਾਈਮ?
ਇਹ ਕਹਿ ਰਹੀ ਜਦੋਂ ਮੈਨੂੰ ਧੱਕਾ ਮਾਰਿਆ ਵਾ, ਉਸ ਤੋਂ ਬਾਅਦ ਮੇਰਾ ਕਿਤੇ ਸਰੀਏ ਨੂੰ ਹੱਥ ਪੈ ਗਿਆ ਉੱਥੇ ਤੇ ਉਸ ਨੂੰ ਹੱਥ ਪਾ ਕੇ ਮੈਂ ਬਾਹਰ ਨਿਕਲ ਆਈ ਹਾਂ ਜੀ।
ਉਸ ਤੋਂ ਬਾਅਦ ਕਿੱਥੇ ਰਹੀ ਆ ਇੰਨਾ ਟਾਈਮ?
ਇਹ ਹਲੇ ਕੋਈ ਦੱਸ ਨਹੀਂ ਰਹੀ ਜੀ, ਇਹ ਕਹਿੰਦੀ ਵੀ ਮੈਂ ਹਾਲੇ ਠੀਕ ਨਹੀਂ, ਮੈਂ ਬਾਅਦ ਚ ਤੁਹਾਨੂੰ ਡਿਟੇਲ ਦੱਸੂੰਗੀ। ਤੇ ਵੈਸੇ ਵੀ ਜੋ ਉਹਨੇ 164 ਦੇ ਬਿਆਨਾਂ 'ਚ ਦੱਸਤਾ ਉਹੀ ਹੋਏਗਾ।
ਪ੍ਰੀਤ ਕੌਰ ਅੱਜ ਖੁਦ ਪੇਸ਼ ਹੋਈ ਹੈ?
ਹਾਂਜੀ, ਖੁਦ ਪੇਸ਼।
ਕਿੱਥੇ ਪੇਸ਼ ਹੋਈ ਹੈ, ਕਿਹਨਾਂ ਕੋਲ ਪੇਸ਼ ਹੋਈ ਹੈ?
ਸੀਨੀਅਰ ਅਫਸਰਾਂ ਕੋਲ ਹੀ ਹੋਈ ਪੇਸ਼, ਨਾਲ ਉਹਦੀ ਭੂਆ ਵੀ ਨਾਲ ਹੀ ਹੈ ਜੀ। ਹਾਂਜੀ।
ਨਹੀਂ, ਜਿਹੜੇ ਤੁਸੀਂ ਮੈਡੀਕਲ ਕਰਾਇਆ, ਮੈਡੀਕਲ ਚ ਆਇਆ ਕੁਛ ਇਹਦਾ?
ਨਹੀਂ ਜੀ, ਹਾਲੇ ਤਾਂ ਰਿਪੋਰਟ ਆਉਣੀ ਹੈ ਮੈਡੀਕਲ ਦੀ। ਅਸੀਂ ਇੱਕ ਵਾਰੀ ਮੈਡੀਕਲ ਐਗਜ਼ਾਮਨ ਕਰਾ ਲਿਆ, ਉਸ ਤੋਂ ਬਾਅਦ ਰਿਪੋਰਟ ਆਉਣੀ ਹੈ ਜੀ ਇਹਦੀ।
ਪੁਲਿਸ ਕੋਲ ਇਹਨੇ ਆਪਣੇ ਬਿਆਨ ਕਲਮਬੰਦ ਕਰਾਏ ਹੋਣ?
ਹੁਣ ਹਾਲੇ ਨਹੀਂ ਜੀ ਕੋਈ ਕਰਾਇਆ, ਉਹ ਤਾਂ ਪਹਿਲਾਂ ਮਾਨਯੋਗ ਅਦਾਲਤ ਵਿੱਚ ਕਰਾਏਗੀ ਜੀ।